ਬਿਲਾਵਲ। ਡੰਡਾ ਮੁੰਦਰਾ ਖਿੰਥਾ ਆਧਾਰੀ, ਭ੍ਰਮ ਕੈ ਫਾਹੇ ਭਵੈ ਭੇਖ ਧਾਰੀ। ਆਸਨ ਪਵਨ ਦੂਰ ਕਰ ਬਵਰੇ, ਛੋਡ ਕਪਟ ਨਿਤ ਹਰ ਭਜ ਬਵਰੇ। ਰਹਾਉ। ਜਿਹ ਤੂੰ ਜਾਚੈ ਸੋ ਤ੍ਰਿਭਵਨ ਭੋਗੀ, ਕਹੈ ਕਬੀਰ ਕੇਸ਼ੋ ਜਗ ਜੋਗੀ। ਬਿਲਾਵਲ। ਇਨ ਮਾਇਆ ਜਗਦੀਸ਼ ਗੁਸਾਈ, ਤੁਮਰੇ ਚਰਨ ਬਿਸਾਰੇ। ਕਿੰਚਤ ਪ੍ਰੀਤ ਨ ਉਪਜੈ ਜਨ ਕੋ, ਜਨ ਕਹਾ ਕਰੈ ਬੇਚਾਰੇ। ਰਹਾਉ। ਧ੍ਰਿਗ ਤਨ ਧ੍ਰਿਗ ਧਨ ਧ੍ਰਿਗ ਇਹ ਮਾਇਆ, ਧ੍ਰਿਗ ਧ੍ਰਿਗ ਮਤ ਬੁੱਧ ਫੰਨੀ। ਇਸ ਮਾਇਆ ਕੋ ਦ੍ਰਿੜ ਕਰ ਰਾਖੋ, ਬਾਂਧੇ ਆਪ ਬਚੰਨੀ। ਕਿਆ ਖੇਤੀ ਕਿਆ ਲੇਵਾ ਦੇਈ, ਪਰਪੰਚ ਝੂਠ ਗੁਮਾਨਾ। ਕਹੈ ਕਬੀਰ ਤੇ ਅੰਤ ਬਿਗੂਤੇ, ਆਇਆ ਕਾਲ ਨਿਦਾਨਾ। ਬਿਲਾਵਲ। ਸ਼ਰੀਰ ਸਰੋਵਰ ਭੀਤਰੇ, ਆਛੈ ਕਮਲ ਅਨੂਪ। ਪਰਮ ਜੋਤ ਪੁਰਖੋਤਮੋ, ਜਾ ਕੈ ਰੇਖ ਨਾ ਰੂਪ। ਰੇ ਮਨ ਹਰ ਭਜ ਭ੍ਰਮ ਤਜੋ, ਜਗ ਜੀਵਨ ਰਾਮ। ਰਹਾਉ। ਆਵਤ ਕਛੂ ਨਾ ਦੀਸਈ, ਨਾ ਦੀਸੈ ਜਾਤ। ਜਾਂ ਉਪਜੈ ਬਿਨਸੈ ਤਹੀਂ, ਜੈਸੇ ਪੁਰਿਵਨ ਪਾਤ। ਮਿਥਿਆ ਕਰ ਮਾਇਆ ਤਜੀ, ਸੁਖ ਸਹਿਜ ਵਿਚਾਰ। ਕਹੈ ਕਬੀਰ ਸੇਵਾ ਕਰੋ, ਮਨ ਮੰਝ ਮੁਰਾਰ। ਬਿਲਾਵਲ। ਜਨਮ ਮਰਨ ਕਾ ਭ੍ਰਮ ਗਿਆ, ਗੋਬਿੰਦ ਲਿਵ ਲਾਗੀ। ਜੀਵਤ ਸੁਨ ਸਮਾਨਿਆ, ਗੁਰ ਸਾਖੀ ਜਾਗੀ। ਰਹਾਉ। ਕਾਂਸੀ ਤੇ ਧੁਨ ਊਪਜੈ, ਧੁਨ ਕਾਂਸੀ ਜਾਈ। ਕਾਂਸੀ ਫੂਟੀ ਪੰਡਿਤਾ, ਧੁਨ ਕਹਾਂ ਸਮਾਈ। ਤ੍ਰਿਕੁਟੀ ਸੰਧ ਮੈਂ ਪੇਖਿਆ, ਘਟ ਹੂੰ ਘਟ ਜਾਗੀ। ਐਸੀ ਬੁੱਧ ਸਮਾਚਰੀ, ਘਟ ਮਾਹੇ ਤਿਆਗੀ। ਆਪ ਆਪ ਤੇ ਜਾਣਿਆ, ਤੇਜ ਤੇਜ ਸਮਾਨਾ। ਕਹੋ ਕਬੀਰ ਅਬ ਜਾਣਿਆ, ਗੋਬਿੰਦ ਮਨ ਮਾਨਾ। ਬਿਲਾਵਲ। ਚਰਨ ਕਮਲ ਜਾ ਕੈ ਹਿਰਦੈ ਬਸੈ, ਸੋ ਜਨ ਕਿਉ ਡੋਲੈ ਦੇਵ। ਮਾਨੋ ਸਭ ਸੁਖ ਨੌ ਨਿਧ ਤਾ ਕੈ, ਸਹਿਜ ਸਹਿਜ ਜਸ ਬੋਲੇ ਦੇਵ। ਰਹਾਉ। ਤਬ ਇਹ ਮਤ ਜੋ ਸਭ ਮੈਂ ਪੇਖੈ, ਕੁਟਿਲ ਗਾਂਠ ਜਬ ਖੋਲੈ ਦੇਵ। ਬਾਰੰਬਾਰ ਮਾਇਆ ਤੇ ਅਟਕੈ, ਲੈ ਨਰ ਜਾ ਮਨ ਤੋਲੈ ਦੇਵ। ਜਾਂ ਉਹ ਜਾਏ ਤਹੀਂ ਸੁਖ ਪਾਵੈ, ਮਾਇਆ ਤਾਸ ਨ ਝੋਲੈ ਦੇਵ। ਕਹਿ ਕਬੀਰ ਮੇਰਾ ਮਨ ਮਾਨਿਆ, RAM ਪ੍ਰੀਤ ਕੀਓ ਲੈ ਦੇਵ।